ਦੇਖੋ ਨਾ ਸਾਰਾ ਚਮੜਾ ਨਹੀਂ ਮਿਲਿਆ ਭਾਗਿਆ ਭਾਈ ਵੇ ਓਏ ਦੀਪਕ ਦੀਪਕ ਜੀ ਚਲ ਬਾਤ ਚ ਕਰ ਲੈ ਬ్రో ਬਗੈ ਛੋਟ ਕਰ ਲੈ ਗੰਦੇ ਬਹਿ ਕੇ ਗੰਦੇ ਕਰ ਲੈ ਅਰੇ ਲੱਜੋ ਬਟੇ ਜੀ ਅੱਜ ਇਸ ਪੱਤਰ ਰਾਜ ਦਾ ਕੀ ਮਿਸ਼ਨ ਹੈ ਦੇਖੋ ਆਪਣੇ 14 ਤਿੰਨ ਨੂੰ ਰੇਡ ਕੀ ਮਾਦੇ ਏਰੀਆ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਆਪ ਵੀਡੀਆ ਤੇ ਇਹ ਚਰਚਾ ਕੀਤੀ ਕਿ ਕਿਸ ਤਰ੍ਹਾਂ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰਨ ਦੀ ਕੋਸ਼ਿਸ਼ ਆ ਜਾਣਾ ਉਸ ਪੰਜਾਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਦੇ ਕ੍ਰਿਮਨਲ ਗਲੋਪ ਉੱਤੇ ਹੈ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਮੇਨ ਕੰਮ ਹੈ ਪ੍ਰिवेंशन ਡਿਟੈਕਸ਼ਨ ਦਾ ਉਹ ਕਿ ਡਿਟੈਕਸ਼ਨ ਨੂੰ ਪ੍ਰਾਇੋਰਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੀ ਹੈ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਕਰਪਨ ACP ਜ਼ਿੰਦਗੀ ਅਮੋਲਕ ਸਾਡੇ CI ਚਾਹ ਜਵਾਨੀ ਔਰ ਸਤਾਮ ਸਿੰਘ ਐਸਐਚਓ ਗੇਟੇ ਦੀਮਾ ਸਾਰਿਆਂ ਨੇ ਵਕਫਤ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ professionially ਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਦੇ ਸਿੱਟੇ ਤੈਨੂੰ ਮੁਜ਼ਮਤ ਪੜਿਆ ਇੱਕ ਤਾਂ ਸਾਇਲਪੇਟ ਏਰੀਆ ਸੋਹੀ ਹੈ ਔਰ ਇਨੀ ਮੇਨ ਬੋੜੀ ਚਲਾਈ ਸੀ ਮੋਟਰਸਾਈਕਲ ਤੇ ਤਿੰਨ ਨੂੰ ਸਵਾਰ ਸੀਗੇ ਨਾਲਾ ਵੀ ਗਿਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰਧਾਵਾ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਸੀਗਾ ਬਜਾ ਰੰਜੀਤ ਨੂੰ ਇਹ ਪਤਾ ਲੱਗੀ ਕਿ ਉਹ ਗਨ ਮਿੱਤਤਕ ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ ਇੱਕ ਦਾ ਨਾਂ ਹੈਗਾ ਸੰਜੂ ਡੌਨ ਦੂਜਾ ਹੈਗਾ ਪੀਟਰ ਜਿਹੜੀ ਕਾਰਜ ਸੀਗੇ ਤੇ ਸਾਇੰਟ੍ਰੀ ਸੋਹੀ ਉਹਨਾਂ ਦੇ ਜਿਹੜਾ ਨਾਲ ਲਾਂਡਾ ਸੀਗੀ ਉਸੇ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਗੇਟ ਕਿਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਐਡਮਿਨਿਸਟ੍ਰੇਸ਼ਨ ਵਾਲ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਕਿਉਂਕਿ ਮਰ ਤੱਕ ਜਿਹੜੇ ਆਟਿਆ ਵੈਨੂ ਰਾਜੀਤ ਸੇਠੀ ਉਹਨੂੰ ਦੀ ਜਲਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਉਹਨਾਂ ਦੀ ਤੇ ਉੱਤੇ ਗੋਲੀ ਨਹੀਂ ਲੱਗੀ ਜਾ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਈਨਪ੍ਰੀਤ ਜਿਹੜਾ ਉਹ ਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀ ਦੀ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਨੇ ਉਸ ਤੋਂ ਬਾਅਦ ਜਿਹੜੇ ਦੂਜੇ ਅਮੀ ਤੇ ਦੂਜਾ ਹੈਗਾ ਸੰਜੂ ਰੰਦਾਵਾ ਫਤਾਪੁਰ ਦੇ ਇਲਾਕੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਹ ਤੋਂ ਉਹਦੇ ਰਾਈਡ ਕਰਦੇ ਦੋਨੇ ਫੜੇ ਐ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਕਿ ਕਿ ਸੈਕਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ ਵਿੱਚ ਜਿਹੜੀ ਬੇਸਿਕ ਕੁਝ ਗਿਫਟਸ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪੁਰ ਹੈਗਾ ਇਹਦੀ ਸੋਹੀ ਇਹਦੇ ਖਿਲਾਫ ਆਖੇ ਮੁਕਦਮੇ ਪਹਿਲਾਂ ਹੀ ਦਰਜ ਨੇ ਲੇਟੈਸਟ ਜਿਹੜਾ ਮੁਕਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਲਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਬੱਚਾ ਦਰਜ ਹੈ ਬੀ ਡਿਵੀਜ਼ਨ 'ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਅਸਲਾ ਐਕਟ ਵਾਈਫਾਇਰ ਔਰ ਫਿਰ ਮੋਬਾਈਲ ਵਗੈਰਾ ਫੋਨ ਸਾਰੇ ਕਈ ਤਰ੍ਹਾਂ ਦੇ ਜੀਨियस ਕ੍ਰਾਈਮ ਜਿਹੜੇ ਸਾਹਿਬੀ ਸੋਹੀ ਦੇ ਪੁਰਾਣਾ ਕਰਮਵੇਡ ਕੌਰ ਦਾ ਸੰਬੰਧ ਔਰ ਜਿਹੜਾ ਲੜਕਾ ਸੰਜੂ ਰੰਧਾਵਾਏ ਦੇ ਖਿਲਾਫ 336 ਪਰ 25 आरਜ਼ਾ ਦਾ ਅਸਲਾ ਐਕਟ ਦਾ ਗੇਟ ਕੀਮਾ ਦਾ ਮਕਦਮਾ ਹੈ 2022 ਦਾ ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੱਤੇ ਹੈ ਔਰ ਜਨਾਬ ਹੀ ਹੈ ਉਹਦੇ ਖਿਲਾਫ ਕੋਈ ਰਿਪੋਰਟ ਤੇ ਕੁਝ ਨਹੀਂ ਪਾਇਆ ਗਿਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਵੀ ਉਹਨਾਂ ਨੇ ਲਗਾਇਆ ਉਹ ਸਾਰੇ ਹੁਣ ਉਸ ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਨੇ ਔਰ ਸਾਈਲ ਪਿਚ ਹੋਈਦਾ ਹੀ ਪਤਾ ਲੱਗਿਆ ਕਿ ਦਾ ਸਾਧਨ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤੇ ਜਿਵੇਂ ਸਪਾਇਸ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਹੀ ਹੈਗਾ 12ਵੀਂ ਪਾਸ ਨੇ तकरीबन 30 ਸਾਲ ਦੀ ਉਮਰ ਹੈ ਨਾ ਸਾਰੰਦਾ ਔਰ 11ਵੀਂ ਐ 12ਵੀਂ ਐ ਦਿੱਨਾ ਚੋਂ ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤਰੇ ਫਿਰਦੇ ਆ ਮੈਂ ਇਹ ਵੀ ਗੱਲ ਸਮਝਦਾ ਕਿ ਜਦੋਂ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰिवेंट ਹੋਇਆ ਹੈ ਬਿਕਾਜ਼ ਇਹੜੇ ਬੰਦੇ ਆਏ ਜਿਹੜੇ ਨਜਾਇਜ਼ ਪਿਸਤੌਲ ਲੈ ਕੇ ਨੂੰ ਮਰੇ ਔਰ ਇਨੇ ਮੁਕਦਮੇ ਉਹਨਾਂ ਖਿਲਾਫ ਦਰਜ ਹੋਏ ਹੈ। ਉਹ ਬਾਕੀ ਉਹਨਾਂ ਦੇ ਰੈਸ ਤੋਂ ਬਾਅਦ ਨੈੱਟ ਦੀ ਹੋਰ ਵੀ ਕ੍ਰਾਈਮ ਜਿਹੜਾ ਪਰਵੈਂਟ ਹੋਏਗਾ। ਲਾਗ ਕਿਸੇ ਤਰ੍ਹਾਂ ਦੀ ਗੈਂਗਵਾਰ ਕੋਈ ਇਹਨਾਂ ਦੇ ਆਪਸ ਗੈਂਗਰਾਈਲ ਮਿਲਾਈ ਤੇ ਵੀ ਜਿੱਕੇ ਇਹਨਾਂ ਦੇ ਆਪਸ ਵਿੱਚ ਝਗੜਾ ਹੋਵੇ ਜਾਂ ਜਿਵੇਂ ਤੁਸੀਂ ਦੱਸਿਆ ਕਿ ਇੱਕ ਦੇ ਗੈਂਗ ਦੇ ਵਿੱਚ ਦੇਖੋ ਵਜੇ ਰੰਜੀਤ ਦੱਸੀ ਹੈ ਜੇ ਕੋਈ ਗੈਂਗਵਾਰ ਆਣੀ ਤਾਂ ਬਿਲਕੁਲ ਗੱਲ ਨਹੀਂ ਹੈ ਜੀ ਕੋਈ ਤਰ ਲਾਗ ਲਾਡ ਕਰ ਲਈ ਸੀ ਲਗੜਾਟ ਤੇ ਹੀ ਹੁੰਦੀ ਹੈ ਜੀ ਜਦੋਂ ਕਿਸੇ ਬੰਦੇ ਦੀ ਜਦੋਂ ਲੜਾਈਆਂ ਝਗੜੇ ਆਪਾਂ ਕਰਦੇ ਆਂ ਵਿਚੜਦੇ ਆਂ ਇੱਕ ਦੂਜੇ ਨਾਲ ਤੁਹਾਨੂੰ ਵੀ ਸਾਰੀ ਗੱਲ ਸਮਝੀ ਹੈ ਲਗੜਾਟ ਤੇ ਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਜਾਂ ਤੁਸੀਂ ਉਹਨੂੰ ਆਪਣਾ ਆਪੋਨੈਂਟ ਮੰਨਦੇ ਹੋ ਜਾਂ ਕਿਸੇ ਕਰਦੇ ਕਹਾ ਸੁਣੀ ਹੋਈ ਹੁੰਦੀ ਉਹ ਸਾਰੀ ਗੱਲ ਮਤਬੀਸ਼ ਚ ਆਏਗੀ ਪਾਰਟੀ ਵਾਪਸ ਆਈ ਹੈ ਦਿੱਲੀੋਂ ਸਾਰਾ ਕਰਕੇ ਉਹਦੀ ਡਿਟੇਲ ਇਨਕੁਇਰੀਸ਼ਨ ਹੋਣ ਦਾ ਰਿਮਾਂਡ ਲਿਆ ਜਾਪਾ ਔਰ ਸਾਰੀ ਗੱਲਬਾਤ ਕਰ ਰਹੇ ਹੋ ਬਾਕੀ ਵੀ ਜਿਹੜੇ ਬੰਦੇ ਜਿਹੜੇ ਕੋਨਸਟਰੇਨਸੀ ਤੇ ਹੈਗੇ ਉਹ ਵੀ ਸਾਰੇ ਅਰੈਸਟ ਕਰ ਲਿਆ ਜਿਹੜਾ ਮਰਿਆ ਜੀ ਗੀਰ শেਠੀ ਉਹਦਾ ਵੀ ਕਿਸੇ ਦੇ ਨਾਲ ਕੁਛੀ ਗੱਲ ਕੋਈ ਖੇਲਾ ਰਿਹਾ ਜਾਂ ਕੋਈ ਰਿਕਾਰਡ ਦਾ ਅਜੇ ਤੱਕ ਕੋਈ ਆਇਆ ਨਹੀਂ ਸਾਹਮਣੇ ਚੈੱਕ ਕਰਾ ਰਹੇ ਵਸ ਮੈਨੂੰ ਯਾ ਕੋਈ ਸਾਹਮਣੇ ਆਇਆ ਹੀ ਨਹੀਂ ਗੱਲ ਸਰ ਐਡੀ ਕੀ ਰਣਜੀਤ ਜੀ ਦੀ ਉਹ ਗੁੜੀ ਮਾਰ ਦਿੱਤੀ ਜਿਹਨਾਂ ਨੇ ਦੇਖੋ ਉਹਨੂੰ ਨਹੀਂ ਮਾਰੀ ਜੀ ਮੈਂ ਤੁਹਾਨੂੰ ਉਹੀ ਦੱਸਿਆ ਦੋਨੋਂ ਨੂੰ ਵੀ ਜਿਹੜਾ ਡਾਣ ਤੇ ਦੂਜਾ ਪ੍ਰਿੰਸ ਸੀਗਾ ਉਹ ਨਾਲ ਬੈਠੇ ਸੀ ਉਹਨਾਂ ਨੇ ਰਣਜੀਤ ਜੀ ਚਲਾਈ ਉਹਨੇ ਉਹਨਾਂ ਨਾਲ ਗੋਲੀ ਸੀ ਬੀ ਇਹਦੇ ਚਲੋ ਗਲਤਾਂ ਹੋਈ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤਨਾ ਮਾਰਡਰਤਾ ਕਰ ਹੀ ਦਿੱਤਾ ਜੀ ਇਹ ਵੀ ਦੱਸਿਆ ਜੀ ਸਾਲਪਰੀ ਜਿਹੜਾ ਹੈ ਸੋਈ 8 ਮਾਮਲੇ ਦਰਜ ਨੇ 2 ਪਰਚੇ 307 ਦੇ ਨੇ ਐਕਚੁਅਲ ਕ੍ਰਿਮੀਨਲ ਹੈ ਥ੍ਰੈਟ